ਹੈਲੋ एवਰੀਵਨ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel ਤੇ। ਅਸੀਂ ਬਹੁਤ ਟਾਈਮ ਬਾਅਦ ਅੱਜ ਵੀਡੀਓ ਬਣਾ ਰਹੇ ਹਾਂ ਕਿਉਂਕਿ ਬਿਜ਼ੀ ਸੀਗੇ ਥੋੜੇ ਜਿਹੇ, ਉਹਦੇ ਕਰਕੇ ਵੀਡੀਓ ਨਹੀਂ ਬਣਾ ਪਾਏ ਹੈਗੇ। ਤੇ ਅੱਜ ਅਸੀਂ ਜਾ ਰਹੇ ਹਾਂ ਪਿੰਡ, ਉੱਥੇ ਪਾਠ ਦਾ ਆਰੰਭ ਹੋਣਾ ਸੀਗਾ ਅੱਜ, ਹਨਾ?
ਅੱਜ ਵਿਆਹ ਦਾ ਪਹਿਲਾ ਕਾਰਜ ਹੈ, ਪਾਠ ਦਾ, ਆਖੰਡ ਪਾਠ ਸਾਹਿਬ ਦਾ ਆਰੰਭ ਹੋਣਾ।
ਆਰੰਭ ਹੋਣਾ ਤੇ ਉੱਥੇ ਚੱਲੇ ਹਾਂ ਤੇ ਫਿਰ ਤੁਹਾਨੂੰ ਉੱਥੇ ਜਾ ਕੇ ਆਪਾਂ ਮਿਲਦੇ ਹਾਂ।
ਹਾਂਜੀ, ਪਿੰਡ ਅਸੀਂ ਪਹੁੰਚ ਗਏ ਹਾਂ ਤੇ ਬਾਬਾ ਜੀ ਦੀ ਬੀੜ ਘਰੇ ਆ ਗਈ ਸੀ, ਪਾਠ ਆਰੰਭ ਹੋ ਗਿਆ ਤੇ ਹੁਣ ਹੌਲੀ ਹੌਲੀ ਸਾਰੇ ਜਿੰਨੇ ਕੁ ਰਿਸ਼ਤੇਦਾਰਾਂ ਨੇ ਆਉਣਾ ਸੀਗਾ ਆ ਰਹੇ ਨੇ ਤੇ ਤੁਹਾਨੂੰ ਮਿਲਾਉਂਦੇ ਆ ਸਾਰਿਆਂ ਨਾਲ ਤੇ ਦਿਖਾਉਂਦੇ ਆ ਕੀ ਹੋ ਰਿਹਾ।
ਉਹਨਾਂ ਨੇ ਬਿੱਲ ਗਲਤੀ ਨਾਲ ਹਿਰਦੇਪਾਲ ਦਾ 80,000 ਭੇਜਤਾ, ਹੈਗਾ ਸੀ 5000। ਮਾਸੀ ਕਹਿੰਦੀ ਮੈਨੂੰ ਨੀਂਦ ਨਹੀਂ ਆਈ, ਮੈਂ ਕਿਹਾ ਹੁਣ ਤੂੰ ਇੱਕ ਰੋਟੀ ਹੋਰ ਖਾ ਲੈ।
ਤੁਸੀਂ ਕਿੱਥੇ ਜਾ ਕੇ ਆਏ ਹੋ ਹੁਣ?
Bhadson ਗ੍ਰਿਡ 'ਚ।
ਅੱਛਾ ਅੱਛਾ, ਮੈਂ ਵੀ ਦੇਖੀ ਜਾਵਾਂ, ਮੈਂ ਕਿਹਾ ਉਤਰੇ ਸੀਗੇ, ਪਤਾ ਨਹੀਂ ਕਿੱਥੇ ਚਲੇ ਗਏ। ਅਸੀਂ ਲੰਗਰ ਦੀ ਤਿਆਰੀ ਕਰ ਰਹੇ ਹਾਂ।
ਫਿਰ ਤੇ ਕਹਿੰਦਾ ਸਾਡਾ ਟੱਬਰ ਸੁੱਤਾ ਨਹੀਂ ਸੀ ਰਾਤ, ਕਹਿੰਦਾ ਤੁਸੀਂ ਬਿੱਲ ਗਲਤ ਭੇਜਤਾ। ਮੈਂ ਕਿਹਾ ਗ੍ਰਿਡ 'ਚ, ਕਹਿੰਦਾ ਸਾਡਾ ਟੱਬਰ ਨਹੀਂ ਰਾਤ ਸੁੱਤਾ ਹੈਗਾ, ਤੁਸੀਂ ਬਿੱਲ ਗਲਤ ਭੇਜਤਾ। ਹਾਂਜੀ, ਕੀ ਕਰਦੇ ਹੋ? ਕੌਣ ਲੈ ਕੇ ਆਇਆ ਸੀ ਦੱਸੋ? ਤੁਹਾਨੂੰ ਕਿਹਨੇ ਦਿੱਤੇ ਆ? ਕਿਹਨੇ ਦਿੱਤੇ ਨੇ? ਹੈ ਗੋਦੀ ਨਹੀਂ ਤੁਰ ਕੇ।
ਬਘੀਰਾ ਡੈਡਾ ਨੂੰ ਦੱਸੋ ਬਘੀਰਾ ਕਿੱਥੇ ਆ?
ਕਿੱਥੇ ਆ ਬਘੀਰਾ?
ਬਘੀਰਾ ਤੇ ਸ਼ਾਦੀ ਕਰੀਏ ਬਘੀਰੇ ਕੋਲ।
ਆਜੋ ਬਘੀਰੇ ਕੋਲ ਜਾ ਕੇ ਆਈਏ ਫਿਰ।
ਜਿਹੜਾ ਕਿਹੜੇ ਬਘੀਰਾ ਉਹ ਪਿਆ
ਉਹ ਬਲੈਕ ਵਾਲਾ,
ਆ ਦੂਜਾ ਕੌਣ
ਇਹਦਾ ਨਾਂ ਨਹੀਂ ਪਤਾ, ਇਹਨੂੰ ਡੋਗੀ ਡੋਗੀ ਕਹਿੰਦੇ।
ਵੱਢਦਾ? ਕਿਹੜਾ ਬਘੀਰਾ ਕਿ ਦੂਜਾ?
ਉਹ ਵੜਦਾ, ਬਘੀਰਾ ਨਹੀਂ ਵੜਦਾ, ਬਘੀਰਾ ਪਿਆ।
ਉਹ ਫੀਮੇਲ।
ਹਾਂ।
ਅਸੀਂ ਹੁਣ ਕਰ ਰਹੇ ਹਾਂ ਸ਼ਾਮ ਦੀ ਸਬਜ਼ੀ ਦੀ ਲੰਗਰ ਤਿਆਰ ਕਰ ਰਹੇ ਹਾਂ ਤੇ ਮੈਂ ਤੇ ਮਾਸੀ ਅਸੀਂ ਸਬਜ਼ੀ ਬਣਾਉਣ ਲੱਗੇ ਹੋਏ ਹਾਂ ਚੁੱਲ੍ਹੇ ਤੇ। ਚੁੱਲ੍ਹੇ ਤੇ ਮੈਂ ਵੀ ਬਹੁਤ ਟਾਈਮ ਬਾਅਦ ਬਣਾ ਰਹੀ ਹਾਂ। ਮੈਂ ਬਣਾ ਨਹੀਂ ਰਹੀ, ਮਸਾਲੇ ਮਸੂਲੇ ਮੈਂ ਪਏ ਨੇ, ਮਾਸੀ ਉਹ ਬਣਾ ਰਹੇ ਨੇ। ਗਾਜਰ ਬਟਰ ਦੀ ਸਬਜ਼ੀ ਬਣਾ ਰਹੇ ਹਾਂ ਅਸੀਂ। ਦਾਲ ਨੂੰ ਅਸੀਂ ਫਿਰ ਰੁੱਕ ਕੇ ਤੜਕਾ ਲਾਵਾਂਗੇ। ਤੇ ਤਕਦੀਰ ਉਧਰ ਪਾਪਾ ਕੋਲ ਬੈਠੀ ਆ, ਮੰਮਾ ਨਹੀਂ, ਸਾਰੇ ਆਪਣਾ ਆਪਣਾ ਕੰਮ ਕਰਦੇ ਫਿਰਦੇ ਨੇ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਮੈਂ ਬਹੁਤ ਹੀ ਟਾਈਮ ਬਾਅਦ ਨਾ ਅੱਜ ਚੁੱਲ੍ਹੇ ਤੇ ਸਬਜ਼ੀ ਬਣਾ ਰਹੀ ਹਾਂ ਤੇ ਸਬਜ਼ੀ ਵੀ ਬਹੁਤ ਜ਼ਿਆਦਾ, ਜਿਵੇਂ ਸਾਡੇ ਨਾ ਪਿੰਡ ਉੱਥੇ ਸ਼ਹੀਦਾਂ ਸਿੰਘਾਂ ਦੇ ਪਾਠ ਕਰਾਉਂਦੇ ਹੁੰਦੇ ਸੀਗੇ ਤੇ ਸਾਰੇ ਇਕੱਠੇ ਸ਼ਾਮ ਨੂੰ ਸਬਜ਼ੀ ਬਣਾਉਣਾ, ਰੋਟੀਆਂ ਬਣਾਉਣਾ, ਮੈਂ ਇਹ ਚੀਜ਼ ਨੂੰ ਬਹੁਤ ਮਿਸ ਕਰਦੀ ਹੁੰਦੀ ਸੀਗੀ ਕਿਉਂਕਿ ਪਟਿਆਲੇ ਹੁੰਦਾ ਸੀਗਾ ਹੈ ਨਾ, ਸ਼ਹਿਰ ਤੇ ਪਿੰਡਾਂ ਦਾ ਬਹੁਤ ਫਰਕ ਆ। ਤੇ ਹੁਣ ਇੱਥੇ ਐਵੇਂ ਲੰਗਰ ਤਿਆਰ ਕਰਨਾ ਮੈਨੂੰ ਬੜਾ ਵਧੀਆ ਲੱਗਦਾ ਤੇ ਮੈਨੂੰ ਸਾਰੇ ਐਵੇਂ ਪਿੰਡ ਦਾ ਜਿਵੇਂ ਮੈਂ ਕਰਦੀ ਹੁੰਦੀ ਸੀਗੀ ਸਾਰਾ ਯਾਦ ਆਉਂਦਾ ਵੀ ਇਹ ਸ਼ਾਮ ਨੂੰ ਇਕੱਠੇ ਹੋ ਕੇ ਸਬਜ਼ੀ ਬਣਾਉਂਦੇ ਹੁੰਦੇ ਸੀਗੇ, ਰੋਟੀਆਂ ਬਣਾਉਣੀਆਂ ਇਕੱਠੇ ਹੋ ਕੇ, ਤੇ ਵੀ ਆਪਣਾ ਬੜਾ ਅੱਡ ਹੀ ਮਜ਼ਾ ਹੁੰਦਾ ਇਹ ਕੰਮ ਕਰਨ ਦਾ ਸਾਰਾ, ਹਨਾ। ਤੇ ਜੁਗਰਾਜ ਨਾਲ ਹੀ ਗਏ ਹੋਏ ਨੇ ਕੋਈ ਕੰਮ, ਫਿਰ ਉਹ ਆ ਜਾਣ, ਫਿਰ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਹਾਂ ਆਪਾਂ।
ਇੰਨਾ ਸ਼ੁਕਰ ਤਕਦੀਰ ਅੱਜ ਖੁਸ਼ ਆ, ਤਕਦੀਰ ਖੇਡ ਰਹੀ ਆ ਤਾਂ ਮੈਂ ਕੰਮ ਕਰ ਰਹੀ ਆ। ਜੇ ਉਹ ਰੂੰ ਰੂੰ ਕਰੇ ਫਿਰ ਤਾਂ ਮੇਰੇ ਤੋਂ ਹੁੰਦਾ ਨਹੀਂ ਆ। ਧੂੰਆਂ ਪੈ ਰਿਹਾ ਅੱਖਾਂ 'ਚ। ਤੇ ਮਿਲਦੇ ਆ ਫਿਰ ਤੁਹਾਨੂੰ।
ਸੋਇਆ ਗੁਰ ਭੇਟਤ ਪਰਮ ਭੁਖ ਹੋਇਆ, ਕਹੋ ਨਾਨਕ ਏਕ ਧਿਆਇਆ, ਘਟ ਘਟ ਨਦਰੀ ਆਇਆ। ਗਉੜੀ ਮਹੱਲਾ ਪੰਜਵਾਂ। ਦੀਵਾਨ ਹਮਾਰੋ ਤੋਹਿ ਏਕ, ਸੇਵਾ ਤਾਰੇ ਗੁਰਾ ਟੇਕ।
ਇਹ ਆ ਜੀ ਮਠਿਆਈ ਵਾਲਾ ਕਮਰਾ। ਜਿਵੇਂ ਮਠਿਆਈ ਰੱਖਦੇ ਹੁੰਦੇ ਆਪਾਂ ਕਮਰਿਆਂ 'ਚ ਥੱਲੇ, ਉਵੇਂ ਇੱਧਰ ਡੱਬੇ ਪੈਕ ਹੋ ਰਹੇ ਨੇ ਤੇ ਬਸ ਪੈਕ ਹੋ ਕੇ ਜਿਹਨੂੰ ਜਿਹਨੂੰ ਦੇਣੇ ਨੇ ਉਹ ਫਿਰ ਆਪਾਂ ਦੇਈ ਜਾਂਦੇ ਆ। ਐਂਡ ਤਕਦੀਰ ਕੀ ਕਰ ਰਹੇ ਹੋ?
ਵੇਦ ਗੁਣਾ ਸਿਮਰਤ ਆਪਣੇ ਸਭ
ਝਾੜੂ ਲਾ ਰਹੇ ਆ? ਲਾ ਲਾ ਰੱਜੀ, ਲਾ ਲਾ ਪੁੱਤ। ਚਲੋ ਬਾਹਰ ਚੱਲੀਏ, ਚਲੋ ਚਲੋ ਬਾਹਰ ਚੱਲੀਏ, ਆਜੋ। ਨਾ ਕਿੰਨਾ ਪੁੱਤ, ਆਜੋ। ਕਿਹਦੇ ਹਾਊਸ ਆਈ ਸੀਗੇ ਹੁਣ? ਉਧਰ ਲੰਗਰ ਤਿਆਰ ਹੋ ਗਿਆ ਸੀਗਾ ਤੇ ਹੁਣ ਅਸੀਂ ਇੱਧਰ ਦੂਸਰੇ ਘਰੇ ਆਏ ਸੀਗੇ ਤੇ ਬੈਠੇ ਹਾਂ, ਜੁਗਰਾਜ ਨਾਲ ਦੀ ਵੇਟ ਕਰ ਰਹੇ ਹਾਂ। ਜੁਗਰਾਜ ਨਾਲ ਹੀ ਹਲੇ ਤੱਕ ਨਹੀਂ ਆਏ ਹੈਗੇ। ਮੈਨੂੰ ਪਤਾ ਹੀ ਸੀਗਾ ਵੀ ਕਹਿ ਕੇ ਉਹ ਅੱਧੇ ਘੰਟੇ ਦਾ ਗਏ ਨੇ। ਦੇਖ ਲਓ, ਆਲਮੋਸਟ ਉਹ ਬਹੁਤ ਟਾਈਮ ਦੇ ਗਏ ਹੋਏ ਨੇ। ਟਾਈਮ ਵੀ ਹੁਣ ਬਹੁਤ ਹੋਣੇ ਵਾਲਾ, ਬਟ ਹਲੇ ਤੱਕ ਨਹੀਂ ਆਏ। ਹਲੇ ਵੀ ਉਹ ਨਾਭੇ ਹੀ ਨੇ, ਆਏ ਨਹੀਂ। ਹੁਣ ਦੇਖਦੇ ਹਾਂ ਜਦੋਂ ਆਉਂਦੇ ਨੇ, ਫਿਰ ਲੰਗਰ ਪਾਣੀ ਛਕ ਕੇ ਫਿਰ ਆਪਾਂ ਚੱਲਦੇ ਹਾਂ ਅੱਜ ਪਟਿਆਲੇ ਨੂੰ। ਤੇ ਕਿਉਂਕਿ ਪਹਿਲਾਂ ਸੀਗਾ ਵੀ ਰਹਿ ਜਾਂਗੇ, ਬਟ ਘਰੇ ਡੋਗੀ ਨੇ, ਉਹਨਾਂ ਨੂੰ ਵੀ ਦੇਖਣਾ ਹਨਾ। ਘਰੇ ਜਾਣਾ ਪੁੱਤ ਪਟਿਆਲੇ? ਨਹੀਂ ਜਾਣਾ। ਕਿੱਥੇ ਰਹਿਣਾ? ਇੱਥੇ ਰਹਿਣਾ। ਆਪਾਂ ਵਿਆਹ ਵੇਲੇ ਰਵਾਂਗੇ ਇੱਥੇ, ਠੀਕ ਆ? ਅੱਜ ਆਪਾਂ ਹਾਊਸ ਚੱਲਾਂਗੇ ਆਪਣੇ, ਠੀਕ ਆ? ਡੈਡਾ ਦੀ ਵੇਟ ਕਰ ਰਹੇ ਹਾਂ, ਡੈਡਾ ਆ ਜਾਣ ਫਿਰ ਚੱਲਦੇ ਹਾਂ। ਹੁਣ ਦੇਖਦੇ ਹਾਂ ਤਕਦੀਰ ਦੇ ਡੈਡਾ ਕਦੋਂ ਤੱਕ ਆਉਂਦੇ ਨੇ, ਕਦੋਂ ਤੱਕ, ਕਦੋਂ ਅਸੀਂ ਜਾਂਦੇ ਹਾਂ, ਫਿਰ ਅੱਗੇ ਮਿਲਦੇ ਹਾਂ ਤੁਹਾਨੂੰ, ਠੀਕ ਹੈ ਪੁੱਤ?
ਕੱਲ੍ਹ ਨੂੰ ਆਖੰਡ ਪਾਠ ਸਾਹਿਬ ਦਾ ਭੋਗ ਹੈ, ਉਹਦੇ ਕਰਕੇ ਟੈਂਟ ਲੱਗਣ ਲੱਗ ਗਏ ਤੇ ਹੁਣ ਕੰਮ ਚੱਲ ਰਿਹਾ ਟੈਂਟਾਂ ਦਾ। ਇੱਧਰ ਤਕਦੀਰ ਕੌਰ ਲੱਗੀ ਹੋਈ ਆ ਆਪਦੇ ਚਾਚੇ ਨਾਲ ਖੇਡਣ।
ਆਹ ਕੀ ਬਣ ਗਿਆ? ਆਹ ਦੇਖੋ ਕੀ ਬਣ ਗਿਆ।
ਕੀ ਦੇ ਰਹੇ ਚਾਚੂ ਨੂੰ?
ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਸੋ ਪਾਵੇ।
ਕੀ ਦੇ ਰਹੇ ਆ? ਇਹ ਦੇ ਰਹੇ ਆ? ਦੇ ਦੋ। ਕੀ ਬਣਾ ਕੀ ਰਹੇ ਆ ਇਹ ਵੀਰ? ਆਟੇ ਦੀ ਚਿੜੀ? ਅੱਛਾ ਅੱਛਾ ਅੱਛਾ, ਬਣਾ ਲਾ ਬਣਾ ਲਾ। ਬੱਚਿਆਂ ਦੀਆਂ ਬੱਚੇ ਵਾਲੀਆਂ ਖੇਡਾਂ।
ਜਨ ਭੁਖਾਂ ਸਭ ਗਵਾਈਆਂ, ਕੁਰਬਾਨ ਕੀਤਾ ਗੁਰ ਵਟੋ, ਜੈਸੇ ਵਡਿਆਈਆਂ।
Pawan, ਤੂੰ ਸੁਪਰਵਿਜ਼ਨ ਕਰ ਰਿਹਾ?
ਕਹਿ ਨਾਨਕ ਸੁਣੋ ਸੰਤੋ, ਸਭ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ।
ਨਹੀਂ, ਮੈਂ ਦੇਖ ਰਹੀ ਸੀਗੀ ਵੀ ਉਹ ਕਿਵੇਂ ਲਾ ਰਹੇ ਨੇ ਟੈਂਟ। ਉਹ ਕਾਫੀ ਨੀਚੇ ਜਾ ਕੇ ਉਹ ਕਰ
ਅੱਛਾ,
ਵਾਜੇ ਪੰਚ
ਰਹੇ ਨੇ ਹਨਾ,
ਹਾਂ ਹਾਂ, ਕਾਫੀ ਡੂੰਘਾ
ਸ਼ਬਦ ਤਿਤ ਘਰ ਸੁਭਾਗੈ,
ਨੀਚੇ ਕਾਫੀ
ਹੁੰਦਾ ਇਹ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ।
ਜ਼ਿਆਦਾ ਡੂੰਘਾ। ਉਹ ਖੇਡ ਰਹੀ ਆ।
ਹਾਂ ਲੱਗੀ, ਕਹਿੰਦੀ ਆਟੇ ਦੀ ਚਿੜੀ ਬਣਾ ਰਹੀ ਆ।
ਪੰਚ ਦੂਤ ਤੁਧ ਵਸ ਕੀਤੇ।
ਅੱਛਾ, ਹਾਂ ਸੋਹਣਿਆ।
ਨਾ ਪੁੱਤ,
ਮਹਲਾ ਪੰਜਵਾਂ ਚੰਦ ਸ਼ਲੋਕ ਚਰਨ ਕਮਲ ਨਾਚੀਆਂ ਮੰਗਲ ਗੁਣ ਗਾਂ।
ਹੋ ਗਿਆ
ਨਾਨਕ ਪ੍ਰਭ ਅਰਾਧੀਏ ਬਿਪਤ ਨਿਵਾਰਨ ਰਾਮ ਜਪ ਪ੍ਰਭ ਬਿਪਤ ਨਿਵਾਰਨੋ ਤਿਸ ਔਰ ਨ ਕੋਈ ਜੀਉ ਸਭ ਦਾਰ।
ਉਹ ਤੀਰਿਆ ਹੋ ਗਿਆ ਸੀਗਾ। ਉਹ ਦੇਖ ਸਪੈਰੋ, ਸਪੈਰੋ ਤੀ
ਤਿਮਰੇ ਜਪ ਤਨ ਮਯ
ਤਕਦੀਰ।
ਕਹਿੰਦੀ ਮੇਰੀ ਦਾਦੀ ਦਾ ਫੋਨ ਆਇਆ ਹੈ।
ਤੀਰ ਪੁੱਤ, ਇਹ ਗੰਦੀ ਗੱਲ ਆ, ਤੁਸੀਂ ਮਿਲ ਕੇ ਆਓ ਬੀਬੀ ਨੂੰ, ਜਾਓ ਜਾਓ
ਮਿਲ ਪਾਰੀ ਕਰ।
ਜਾਓ, ਪਾਰੀ ਕਰ ਲਓ।
ਹਾਂ।
ਕੀ ਕਰਦੇ ਹੁੰਦੇ ਆ ਇਹਦੇ ਨਾਲ ਹੈ?
ਆ ਅੱਜ ਦੇ ਲੰਗਰ ਦਾ ਲੰਗਰ ਹੀ ਲੱਗਿਆ ਹੋਇਆ। ਕੀ ਬਣਾ ਕੀ ਰਹੇ ਹੋ ਇਹ?
ਬਸ ਆਲੂ ਗੋਭੀ ਦੀ ਸਬਜ਼ੀ।
ਅੱਛਾ ਅੱਛਾ, ਉਧਰ ਪਏ ਨੇ। ਹਾਂ, ਕੀ
ਮੈਂ ਕਿਹੜੀ ਦੇਖ ਰਹੀ ਹਾਂ? ਮੈਂ ਕਿਹਾ ਮੇਰੀ ਸਾਸੂ ਮਾਂ ਕੰਮ ਕਰ ਰਹੀ ਹੈ, ਮੈਂ ਕਿਹੜੀ ਦੇਖ ਰਹੀ ਹਾਂ। ਕੱਲ ਮੈਂ ਨਹੀਂ, ਕੱਲ ਮੈਂ ਸਬਜ਼ੀ ਬਣਾਈ, ਅੱਜ ਮੰਮਾ ਦੀ ਵਾਰੀ ਆ, ਮੰਮਾ ਬਣਾ ਰਹੇ ਨੇ।
ਮਾਡਰਨ ਜ਼ਮਾਨਾ ਭਾਈ। ਅੱਛਾ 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 ਅੱਛਾ, ਓਕੇ।
ਮੈਂ ਕਿਹਾ ਹਿਸਾਬ ਤਾਂ ਬਰਾਬਰ ਹੋ ਜਾਊਗਾ।
ਤਕਦੀਰ ਨੇ ਜਿੱਦ ਫੜੀ ਹੋਈ ਸੀ, ਕਹਿੰਦੀ ਮੈਂ Thar 'ਚ ਘੁੰਮਣਾ, ਤੇ ਫਿਰ ਹੁਣ ਇਹਦੇ ਚਾਚੇ ਵਾਲੀ Thar ਲੈ ਕੇ ਆਏ ਆ।
ਆ ਕਿਵੇਂ ਜੱਗੇ? ਉਹ ਜੱਗੇ ਆ ਕਿਵੇਂ? ਇੱਕ ਮਿੰਟ ਦੇਖੀ, ਮੈਂ ਕਨਫਿਊਜ਼ ਹਾਂ, ਮੈਂ ਕਨਫਿਊਜ਼।
ਆ ਨਵਾਂ ਡਰਾਈਵਰ, ਨਵਾਂ ਡਰਾਈਵਰ ਆ।
ਇੱਕ ਸੈਕਿੰਡ, ਇੱਕ ਸੈਕਿੰਡ,
ਹਾਂਜੀ, ਬ੍ਰੇਕ ਦੱਬ ਲਿਆ, ਡੀ ਚ ਪਾਓ, ਡੀ ਚ ਨਾ, ਆਰ ਚ, ਹੁਣ ਐਨ ਚ, ਉਹ ਦੇਖੋ ਉੱਪਰ ਆ ਰਿਹਾ ਡੀ ਚ, ਉੱਥੇ ਆਉਂਦਾ
ਹਾਂ, ਇੱਕ ਸੈਕਿੰਡ, ਇੱਕ ਸੈਕਿੰਡ। ਡੀ ਚ ਪੈ ਗਈ ਇਹ, ਐਨ ਚ, ਡੀ ਚ। ਮੈਨੂੰ ਨਹੀਂ ਪਤਾ ਨਾ, ਮੈਂ ਫਸਟ ਟਾਈਮ ਉਹ ਕਰ ਰਹੀ ਹਾਂ ਟਰੱਕ ਆ, ਮੈਂ ਨਰਵਸ ਹੋ ਰਹੀ ਹਾਂ।
ਗਿਆ ਟਰੱਕ।
ਇਹ ਝਟਕਾ ਤਾਂ ਨਹੀਂ ਮਾਰਦੀ ਹੈਗੀ ਪੱਕਾ?
ਨਾ ਨਾ, ਹਾਂ
ਟਰੱਕ ਹੀ ਬਹੁਤ ਆ ਰਹੇ ਨੇ, ਟਰੱਕੋ ਟਰੱਕ ਆ ਰਹੇ ਨੇ ਅੱਜ ਵੀ, Pawan ਨੇ ਚਲਾਉਣੀ ਆ। ਪਰ ਇਹ ਸੜਕ ਬਹੁਤ ਚੱਲਦੀ ਹੈ ਇਹ ਵੈਸੇ ਵੀ, ਹੈ ਨਾ?
ਹਾਂ ਹਾਂ ਹਾਂ, ਇਹ ਸੜਕ ਬਿਜ਼ੀ ਹੈ। ਚਲੋ,
ਇੱਕ ਸੈਕਿੰਡ ਜੀ ਰਾਜ,
ਇਹ ਮੂੰਹ ਤੇ ਮੁਸਕਰਾਹਟ, ਮੂੰਹ ਤੇ ਮੁਸਕਰਾਹਟ।
ਤੁਸੀਂ ਮੇਰੀ ਕਾਰ ਹੀ ਖੋਹ ਲਈ ਆ, ਹੁਣ ਮੈਂ ਵੀ ਕੀ ਕਰਾਂ?
Pawan ਨੂੰ ਨਾ ਮੈਨੂਅਲ ਕਾਰ ਡਰਾਈਵ ਕਰਨੀ ਨਹੀਂ ਆਉਂਦੀ, ਵੀ ਆਉਂਦੀ ਆ ਬਹੁਤ ਘੱਟ ਆਉਂਦੀ ਹੈ, ਇਹ ਖੁਸ਼ ਨਹੀਂ ਹੈਗੀ ਮੈਨੂਅਲ ਕਾਰ ਡਰਾਈਵ ਕਰਕੇ, ਤੇ ਇਹਨੂੰ ਵਧੀਆ ਲੱਗਦੀ ਆ ਆਟੋਮੈਟਿਕ। ਪਹਿਲਾਂ ਜਿਹੜੀ ਕਾਰ ਸੀਗੀ ਸਾਡੇ ਕੋਲ ਤੇ ਉਹ ਆਟੋਮੈਟਿਕ ਸੀਗੀ, ਉਹ ਇਹ ਆਪ ਚਲਾ ਚਲੂ ਲੈਂਦੀ ਸੀਗੀ, ਚੱਲ ਫਿਰ ਇਹਨੂੰ ਆਪਦੇ ਕੰਮਾਂ ਕਾਰਾਂ ਵਾਸਤੇ ਸੌਖਾ ਰਹਿੰਦਾ ਸੀ। ਤੇ ਹੁਣ ਪਰ ਜਿਹੜੀਆਂ ਕਾਰਾਂ ਨੇ ਦੋਨੋਂ ਮੈਨੂਅਲ ਨੇ, ਤੇ ਉਹਦੇ ਕਰਕੇ ਹੁਣ Pawan ਨੂੰ ਆਇਆ ਹੁੰਦਾ।
ਇਹਨਾਂ ਨੇ ਮੇਰੇ ਨਾਲ ਜਾਣ ਕੇ ਕੀਤਾ ਵੀ Pawan ਮੇਰੇ ਤੋਂ ਬਿਨਾਂ ਕਿਤੇ ਚਲੇ ਨਾ ਜਾਵੇ, ਵੀ ਕਿੱਥੇ ਵੀ ਜਾਣਾ Pawan ਨੇ ਮੇਰੇ ਨਾਲ ਜਾਵੇ।
ਹਾਂਜੀ ਹਾਂ, ਤੁਸੀਂ ਦੱਸ ਦਿਓ, ਤੁਸੀਂ ਕਾਹਦੇ ਚ ਘੁੰਮੀ ਕਰ ਰਹੇ ਹੋ?
Thar.
ਇਹ ਚ
Thar ਚ? ਕਿਹਦੀ Thar ਹੈ ਧੀਰੇ?
ਚਾਚੂ ਦੀ।
ਹਾਂ, ਕਿਹੜੇ ਚਾਚੂ ਦੀ?
ਵਧੀਆ ਦੀ।
ਫਤਿਹ ਚਾਚੂ ਦੀ।
Pawan, ਕਿਵੇਂ ਦੀ ਲੱਗੀ ਚਲਾਉਣ ਚ ਤੈਨੂੰ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਹੈ।
ਵਧੀਆ। ਲੈ ਲਈਏ ਆਪਾਂ?
ਲੈ ਲਓ।
ਚੱਲ ਫਿਰ ਪੈਸੇ ਦੇ ਦੇ, ਲੈ ਲੈਂਦੇ।
ਪੈ ਗਿਆ ਪੈਸੇ ਦੇ ਦੋ ਨਾ, ਮੇਰੇ ਕੋਲ ਪੈਸੇ ਹੈ ਨਹੀਂ ਇੰਨੇ ਵੀ ਮੈਂ ਤੁਹਾਨੂੰ ਦਵਾ ਦਾਂ। ਹਾਂਜੀ, ਅਸੀਂ ਘਰੇ ਵਾਪਸ ਆ ਗਏ ਸੀਗੇ। ਐਂਡ
ਤੇ ਇਹ ਜਿਹੜਾ ਸਾਡਾ ਬਲੌਗ ਹੈ, ਇਹ ਨਾ ਦੋਨੋਂ ਦਿਨ ਦਾ ਕੰਬਾਈਨਡ ਹੈ,
ਜਦੋਂ ਆਖੰਡ ਪਾਠ ਸਾਹਿਬ ਆਰੰਭ ਕਰਾਇਆ ਸੀਗਾ ਉਸ ਦਿਨ ਦਾ ਤੇ ਉਸ ਤੋਂ ਨੈਕਸਟ ਡੇ ਦਾ
ਤੇ ਉਸ ਤੋਂ ਨੈਕਸਟ ਡੇ ਦਾ। ਤੇ ਕੱਲ੍ਹ ਨੂੰ ਆਖੰਡ ਪਾਠ ਸਾਹਿਬ ਦਾ ਭੋਗ ਹੈ ਤੇ ਉਸ ਦੀ ਨਵੀਂ ਵੀਡੀਓ ਬਣਾਵਾਂਗੇ।
ਬਣਾਵਾਂਗੇ, ਉਹ ਦਿਖਾਵਾਂਗੇ। ਅਸੀਂ ਆਪਣੇ ਵੱਲੋਂ ਪੂਰੀ ਟਰਾਈ ਕਰਾਂਗੇ ਵੀ ਅਸੀਂ ਵੀਡੀਓ ਬਣਾ ਦਈਏ, ਕਿਉਂਕਿ ਤਕਦੀਰ ਕਰਕੇ ਟਾਈਮ ਹੀ ਨਹੀਂ ਲੱਗ ਪਾਉਂਦਾ। ਜੁਗਰਾਜ ਕੰਮ ਕਾਰ 'ਚ ਬਿਜ਼ੀ ਹੁੰਦੇ ਨੇ ਅਤੇ ਮੈਂ ਤਕਦੀਰ ਨਾਲ ਬਿਜ਼ੀ ਹੁੰਦੀ ਹਾਂ। ਜਿੰਨਾ ਕੁ ਜਦੋਂ ਲੋਟ ਲੱਗਦਾ ਵੀ ਉਦੋਂ ਅਸੀਂ ਬਣਾ ਦਿੰਦੇ ਹਾਂ। ਅਤੇ ਤਕਦੀਰ ਜੀ ਹਲੇ ਸੁੱਤੇ ਨਹੀਂ ਹੈਗੇ ਅਤੇ 10:30 ਹੋਣੇ ਵਾਲੇ ਨੇ। ਐਂਡ ਅਸੀਂ ਵੀਡੀਓ ਤਾਂ ਨਹੀਂ ਸੀ ਬਣਾ ਰਹੇ, ਕੁਛ ਬਿਜ਼ੀ ਸੀਗੇ, ਕੁਛ ਆਏ ਸੀਗਾ ਵੀ ਡੇਲੀ ਰੂਟੀਨ ਵੀ ਹਲੇ ਅਸੀਂ ਕੀ ਦਿਖਾਈ ਜਾਈਏ ਨਾ, ਕਿਉਂਕਿ ਇੰਨਾ ਕੁਛ ਖਾਸ ਹੁੰਦਾ ਨਹੀਂ ਸੀਗਾ ਅਤੇ ਬਸ ਆਉਣਾ ਜਾਣਾ ਆਉਣਾ ਜਾਣਾ ਲੱਗਿਆ ਹੋਇਆ ਸੀਗਾ।
ਹਾਂ,
ਅਤੇ ਉਮੀਦ ਕਰਦੇ ਹਾਂ।
ਹੁਣ ਤੋਂ ਮੈਰਿਜ ਦੇ ਫੰਕਸ਼ਨਸ ਸਟਾਰਟ ਹੋ ਰਹੇ ਨੇ, ਤਾਂ ਕਰਕੇ ਤੁਹਾਨੂੰ ਹੁਣ ਵਧੀਆ ਕੰਟੈਂਟ, ਨਵਾਂ ਨਵੀਂ ਚੀਜ਼ਾਂ ਦੇਖਣ ਨੂੰ ਮਿਲੀ ਜਾਣਗੀਆਂ।
ਹਾਂਜੀ।
ਤੇ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ
ਹਾਂਜੀ, ਅਤੇ ਬਹੁਤ ਟਾਈਮ ਦਾ ਸਾਡਾ ਗੈਪ ਪੈ ਗਿਆ ਸੀਗਾ ਅਤੇ ਹੁਣ ਅਸੀਂ ਵੀਡੀਓ ਪਾਈ ਆ, ਉਹਦੇ ਲਈ ਸੌਰੀ।
ਉਹਦੇ ਲਈ ਸੌਰੀ।
ਐਂਡ ਉਮੀਦ ਕਰਦੇ ਹਾਂ ਤੁਸੀਂ ਇਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋਗੇ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.
Thank you.